ਗੁਣ ਤਾਂ ਇਹ ਚ ਬਹੁਤ ਤਗੜਾ ਹੈ। ਮਹੀਨਾ ਪਹਿਲਾਂ ਡੱਗੀ ਤੇ ਲਾਤਾ ਹੈ।
ਯਾਰ ਬਈ, ਕੱਲਾ ਤਾਂ ਹੁਣ ਐਵੇਂ ਲੱਗੂਗਾ ਯਾਰ, ਕਹਿੰਦੇ ਵੀ ਮਹੀਨਾ ਤਾਂ ਹੁਣ ਜੇ ਇਕੱਲੇ ਨੂੰ ਤਾਂ ਮਹੀਨਾ ਲੱਗੂਗਾ।
ਹੈਂ?
ਓਏ, ਉਹ ਮਿਸਤਰੀ ਕਿਹੜੇ ਹੁੰਦੇ ਜਿਹੜੇ ਇੱਕ ਦਿਨ ਚ ਬਣਾ ਲੈਣ ਕੰਮ? ਇੱਕ ਦਿਨ ਕੰਮ ਸਿਰੇ ਚਾੜ ਦੇਣ, ਹੌਲੀ ਹੌਲੀ ਤਸੱਲੀ, ਸਹਿਜੇ ਸਹਿਜੇ
ਹਾਂ। ਓਏ ਇਹ ਤੈਨੂੰ ਅਸੀਂ ਐਂ ਕਹਿੰਦੇ ਵੀ ਅਸੀਂ ਤੈਨੂੰ ਇਹ ਕਹਿੰਦੇ ਵੀ ਅਵਾਰਡ ਦੇਣਾ ਤੈਨੂੰ ਵੀ ਮਹੀਨਾ ਪਹਿਲਾਂ ਆਹ ਡੱਗੀ ਤੇ ਲਾਤਾ ਤੇ ਹੁਣ 10 ਦਿਨਾਂ ਦੇ ਜਾਲ ਬਣੇ ਨੂੰ ਹੋ ਗਏ।
ਸਹਿਜੇ ਸਹਿਜੇ ਕੰਮ ਕਰੀ ਜਾਂਦੇ ਆ।
ਕੱਲ ਹੀ ਬੰਨਿਆ ਭਰਾਵਾ, ਕੱਲ ਹੀ ਬੰਨਿਆ।
ਅੱਜ ਚੌਥਾ ਦਿਨ ਜਾਲ ਬੰਨੇ ਨੂੰ ਆ।
ਅੱਜ ਨਹੀਂ, 11ਵਾਂ ਦਿਨ ਅੱਜ ਜਾਲ ਦੇ, ਅੱਜ ਪਈ ਜਾਂਦਾ ਬਈ ਜਾਲ।
ਝੂਠ ਬੋਲਦਾ ਬਾਈ। ਕੱਲ ਹੀ ਬੰਨਿਆ ਬਾਈ ਜਾਲ, ਕੱਲ ਸ਼ਾਮ ਨੂੰ ਬੰਨ ਕੇ ਤੇ ਅੱਜ ਘੰਟੇ ਚ ਤੱਕ ਬਣਾ ਦੇਣਾ।
ਇਹ ਮਿਸਤਰੀ ਨੂੰ ਅਵਾਰਡ ਦੇਣਾ ਅਸੀਂ। ਇਹ ਸਾਡਾ ਮਿਸਤਰੀ ਹੈ ਚੰਨੋ।
ਬਸ ਤੁਸੀਂ ਬੁੱਕ ਕਰਵਾ ਲਿਆ ਕਰੋ ਬਸ, ਕੋਈ ਹੋਵੇ ਤਾਂ ਪ੍ਰੋਗਰਾਮ।
ਇਹਨੂੰ ਕਿਹਾ ਯਾਰ, ਮੈਂ ਕਿਹਾ ਤੇਰੀ ਪ੍ਰਮੋਸ਼ਨ ਕਰਦੇ ਹਾਂ ਅਸੀਂ, ਮੈਂ ਕਿਹਾ ਤੂੰ ਨਜ਼ਾਰੇ ਲੈ, ਮੈਂ ਕਿਹਾ ਤੈਨੂੰ ਬੁਕਿੰਗ ਆਇਆ ਕਰੂ। ਜਾਲ ਪਾਇਆ ਬਾਈ ਬਾਈ ਨੇ।
ਹਾਂ।
ਦੇਖੋ, ਇਹ ਹੈ ਮਿਸਤਰੀ ਸੁਖਚੈਨ ਸਿੰਘ।
ਚੈਨ ਸਿੰਘ।
ਆਹ ਕਾਹਤੋਂ?